ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਹੁਣ ਅਸੀਂ ਰਾਤੀ ਅਸੀਂ ਆ ਗਏ ਸੀ ਆਪਣੀ ਲੀਲਾ ਮਾਸੀ ਦੇ ਘਰ, ਇੱਥੇ ਹੈਗਾ ਪਿੰਡ ਹੁਸ਼ਿਆਰਪੁਰ ਵਿੱਚ, ਪਿੰਡ ਕਾਰੀ, ਠੀਕ ਹੈ ਜੀ।
ਸਾਰੀ।
ਤੇ ਹੁਣ ਅਸੀਂ ਅੱਗੇ ਚੱਲੇ ਹਾਂ ਸਾਡੀ ਦੂਸਰੀ ਮਾਸੀ ਦੇ ਘਰ, ਜੋ ਹੈ ਅੱਗੇ ਫਗਵਾੜੇ ਵਿੱਚ, ਪਿੰਡ ਭਬਿਆਣਾ, ਠੀਕ ਹੈ ਜੀ। ਤੇ ਹੁਣ ਇਹ ਸਾਡੇ ਸਾਰੇ ਬੰਦੇ ਤਿਆਰ ਹੈ ਜਾਣ ਨੂੰ, ਠੀਕ ਹੈ ਜੀ।
ਜਾਣ ਵਾਸਤੇ।
ਇਹ ਸਾਡੇ ਮਾਸੀ ਜੀ ਨੇ, ਇਹ ਛੋਟਾ ਬਾਬੂ ਸਾਡਾ ਜਸਕੀਰਤ, ਤੇ ਇਹ ਸਾਡੇ ਨਿਆਣੇ ਨਾਲ, ਸਭ ਰੈਡੀ ਹੈ, ਸਭ ਰੈਡੀ ਹੈ, ਤਿਆਰ ਹੈ ਜਾਣ ਨੂੰ।
ਚਲੋ।
ਤੇ ਸਾਡੇ ਮਾਸੜ ਜੀ ਉਧਰ ਚੱਕੀ ਤੇ ਗਏ ਆ, ਇਹਨਾਂ ਦੀ ਚੱਕੀ ਹੈ ਇੱਥੇ।
ਕਹਿੰਦੇ ਫੋਕਸ ਕਰੋ ਭਾਬੀ ਤੇ।
ਤੇ ਇਹ ਸਾਡੀ ਭਾਬੀ ਹੈ, ਪੂਜਾ ਭਾਬੀ। ਤੁਸੀਂ ਕੁਝ ਕਹਿਣਾ ਚਾਹੋਗੇ? ਅਸੀਂ ਜਦੋਂ ਇੱਥੇ ਆਨੇ ਤੁਹਾਨੂੰ ਮਿਲਣ ਵਾਸਤੇ ਤਾਂ ਕੁਝ ਕਹਿਣਾ ਚਾਹੋ?
ਹਾਂਜੀ, ਸਾਨੂੰ ਜਦੋਂ ਤੁਸੀਂ ਇੱਥੇ ਆਉਂਦੇ ਹੋ ਤਾਂ ਸਾਨੂੰ ਬਹੁਤ ਅੱਛਾ ਲੱਗਦਾ ਹੈ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡੇ ਨਾਲ ਮਿਲ ਕੇ, ਤੇ ਅਸੀਂ ਚਾਹਾਂਗੇ ਤੁਸੀਂ ਹਮੇਸ਼ਾ ਹੀ ਸਾਲ ਵਿੱਚ ਚਾਰ ਚਾਰ
ਅੱਛਾ,
ਗਰਮੀਆਂ 'ਚ ਆਓ,
ਪੰਜ ਪੰਜ ਵਾਰ ਆਉਂਦੇ ਹੀ ਰਹੋ।
ਓਹੋ,
ਹਾਂਜੀ।
ਗਰਮੀਆਂ 'ਚ ਆਓ ਸਪੈਸ਼ਲ।
ਸਾਨੂੰ ਤਾਂ ਵੈਸੇ ਸਾਨੂੰ ਖੁਦ ਨੂੰ ਵੀ ਬੜਾ ਮਨ ਕਰਦਾ ਪਿੰਡ ਪਿੰਡ ਆਉਣ ਨੂੰ।
ਹਾਂਜੀ, ਸਾਲ ਦੀਆਂ ਚਾਰੋਂ ਰੁੱਤਾਂ ਵਿੱਚ ਆਓ, ਤੁਹਾਨੂੰ ਵਧੀਆ ਹੀ ਇੱਥੇ ਮੌਸਮ ਮਿਲੂਗਾ।
ਇਹ ਤਾਂ ਗੱਲ ਹੈ, ਠੀਕ ਹੈ। ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਕੁਛ ਨਹੀਂ, ਬਸ ਹੁਣ ਚੱਲੀਏ, ਟਾਈਮ ਹੋ ਰਿਹਾ।
ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂ, ਬਿਲਕੁਲ, ਮੈਂ ਤਾਂ ਕਹਿਣਾ ਚਾਹੂੰਗੀ ਸਾਨੂੰ ਇੱਥੇ ਆ ਕੇ ਬਹੁਤ
ਹਾਂ ਹਾਂ, ਬੋਲੋ ਬੋਲੋ।
ਬਸ ਬਾਤ ਚੱਲੀ ਪਹਿਲਾਂ।
ਕਿੱਦਾਂ ਦਾ ਲੱਗਿਆ ਤੁਹਾਨੂੰ ਇੱਥੇ ਆ ਕੇ? ਪਹਿਲ ਤੁਸੀਂ ਪਹਿਲੀ ਵਾਰ ਆ ਚੁੱਕੇ ਹੋ ਇੱਕ ਵਾਰ,
ਨਹੀਂ, ਅਸੀਂ ਅੱਠ ਸਾਲ ਪਹਿਲੇ ਆਏ ਸੀਗੇ, ਹੁਣ ਅਸੀਂ ਦੁਬਾਰਾ ਆਏ ਹਾਂ। ਸਾਨੂੰ ਬਹੁਤ ਅੱਛਾ ਲੱਗਾ ਇੱਥੇ ਆ ਕੇ। ਔਰ ਸਾਨੂੰ ਇੱਥੇ ਆ ਕੇ ਦੁੱਧ, ਦਹੀਂ, ਮੱਖਣ, ਵਾਹ ਵਾਹ ਵਾਹ, ਆਲੂ ਦੇ
ਕਿੱਦਾਂ ਦਾ ਲੱਗਿਆ
ਲੱਸੀ।
ਪਰੌਂਠੇ, ਲੱਸੀ, ਨਜ਼ਾਰਾ ਹੀ ਆ ਗਿਆ ਖਾ ਪੀ ਕੇ।
ਚੱਲ ਬਹੁਤ ਸਵਾਦ।
ਪਰ ਲੱਗਦਾ ਥੋੜਾ weight gain ਕਰਕੇ ਜਾ ਰਹੇ ਹਾਂ ਇੱਥੋਂ ਦੀ।
ਤੁਹਾਨੂੰ? ਏਦਾਂ ਲੱਗਿਆ ਤੁਸੀਂ ਪਹਿਲਾਂ?
ਆਹ ਸਾਨੂੰ ਇੱਦਾਂ ਲੱਗਾ ਸੀ ਪਹਿਲੇ ਕਦੀ ਨਹੀਂ।
ਨਹੀਂ, ਹੁਣ ਨਹੀਂ ਮਾਰਨਾ ਉਹ ਡਾਇਲੌਗ, ਹੁਣ ਮਾਰਨਾ ਨਹੀਂ ਡਾਇਲੌਗ ਸਾਨੂੰ ਤਾਂ ਪਤਾ।
ਠੀਕ ਹੈ, ਠੀਕ ਹੈ। ਉਹ ਉਹ ਡਾਇਲੋਗ
ਇਹ ਐਡਿਟ ਕਰ ਦੇਣਾ ਸਾਰਾ।
ਇਹੋ ਜਿਹਾ ਡਾਇਲੌਗ ਮਾਰਨਾ।
ਠੀਕ ਹੈ, ਉਹ ਥੋੜਾ ਉਹਨੂੰ ਇੰਪਰੋਵਾਈਜ਼ ਕਰ ਲਓ, ਹੈ ਨਾ, ਥੋੜਾ ਚੇਂਜ ਕਰ ਲਓ ਉਹਨੂੰ।
ਕਿੰਨਾ ਮਿਲਿਓ।
ਹਾਂ,
ਮਤਲਬ ਫਿਰ ਦੁਬਾਰਾ ਤੁਹਾਡਾ ਆਉਣ ਦਾ ਮਨ ਕਰੂਗਾ, ਇੱਥੇ ਆਓ ਆਓਗੇ ਤੁਸੀਂ, ਹੈ ਨਾ?
ਬਿਲਕੁਲ ਕਰੇਗਾ। ਹੁਣ ਠੰਡ ਚਾਹੀਏ ਤਾਂ ਸਹੀ ਹੈਗਾ।
ਚਲੋ, ਠੰਡੇ ਟਾਈਮ ਚਾਹੀਏ ਤਾਂ ਜ਼ਿਆਦਾ ਵਧੀਆ ਨਾ। ਇਸ ਵੇਲੇ ਕੂਲਰ ਵੀ ਇੰਨੀ ਠੰਡੀ ਹਵਾ ਨਹੀਂ ਦੇ ਰਿਹਾ, ਪਰ ਠੀਕ ਹੈ।
ਹਾਂ,
ਫਿਰ ਛੁੱਟੀਆਂ 'ਚ ਆਇਓ,
ਹਾਂ,
ਅੱਛਾ, ਠੀਕ ਹੈ।
ਫਿਰ ਛੁੱਟੀਆਂ 'ਚ ਆਇਓ, ਫਿਰ ਇੰਜੋਏ ਪੂਰਾ।
ਛੁੱਟੀਆਂ ਚਾਹੀਏ, ਠੀਕ ਹੈ ਨਾ।
ਇਹਨਾਂ ਦੀ ਮੈਰਿਜ ਉਦੋਂ ਹੋਈ ਸੀ।
ਬੱਚੇ ਬੱਚੇ
ਹੋਰ ਮਾਸੀ ਜੀ, ਤੁਹਾਨੂੰ ਕਿੱਦਾਂ ਦਾ ਲੱਗਦਾ ਜਦੋਂ ਅਸੀਂ ਆਨੇ ਇੱਥੇ?
ਬੱਚਿਆਂ ਦਾ
ਜਦੋਂ ਅਸੀਂ ਆਨੇ ਇੱਥੇ ਤੁਹਾਨੂੰ ਕਿੱਦਾਂ ਦਾ ਲੱਗਦਾ? ਵਧੀਆ ਲੱਗਦਾ ਨਾ?
ਦੁਬਾਰਾ ਪਾਣਾ।
ਠੀਕ ਹੈ, ਠੀਕ ਹੈ ਜੀ।
ਵਧੀਆ ਲੱਗਦਾ, ਸਾਡੇ ਬੱਚੇ ਸਾਨੂੰ ਮਿਲਣ ਆਏ ਆ।
ਹਾਂਜੀ ਹਾਂਜੀ,
ਬੱਚਿਆਂ ਦਾ ਰਿਵਿਊ ਲੈ ਲਓ, ਬੰਬੀ ਦੇ ਨਹਾ ਕੇ ਆਏ।
हाँ हाँ जी, आपको कैसे लगा? आप तो
ਬੰਬੀ में ਨਹਾ ਕੇ ਆਏ।
ਫਿੰਗਰ ਨੀਚੇ ਆਪ ਬੋਲੋ, ਚਲੋ।
ਨਹਾ ਕੇ ਆਏ ਥੇ ਨਾ ਅਭੀ ਬੰਬੀ ਪੇ। ਕਿੱਦਾਂ ਦਾ ਲੱਗਿਆ ਤੈਨੂੰ? ਪੰਜਾਬੀ 'ਚ ਗੱਲ ਕਰਦੇ, ਹੈ ਨਾ?
ਪੰਜਾਬੀ ਚ ਗੱਲ ਕਰ, ਤੂੰ ਕਹਿੰਦੀ ਮੈਂ ਪੰਜਾਬੀ ਚ ਗੱਲ ਕਰਨੀ, ਦੱਸ ਫਿਰ ਪੰਜਾਬੀ ਮੈਂ ਬੋਲ।
ਕਿੱਦਾਂ ਲੱਗਿਆ?
ਕਿੱਦਾਂ ਦਾ ਲੱਗਿਆ ਦੱਸੋ?
ਅੱਛਾ।
ਅੱਛਾ, ਫਿਰ ਜਾਣਾ ਨਾਈ ਨਾਈ ਕਰਨ ਚਲਿਏ?
ਕਿੰਨੀ ਦੇਰ ਰਹਿਣਾ?
ਫਿਰ ਚਲਿਏ।
ਕਿੰਨੀ ਦੇਰ ਰਹਿਣਾ? ਕਿੰਨੀ ਦੇਰ ਰਹਿਣਾ ਬੰਬੀ ਤੇ?
पाँच मिनट।
ਪੰਜ ਘੰਟੇ ਰਹਿਣਾ।
ठीक है।
इतना कर दो।
गुरमीर, कैसा लगा आपको? ਕਿੱਦਾਂ ਦਾ ਲੱਗਿਆ ਤੁਹਾਨੂੰ ਆ ਕੇ ਪਿੰਡ?
अच्छा लगा।
हैं? अच्छा लग रहा है? फिर दोबारा कब आना है?
जब आप लेके आओगे बोलो तभी हम आ जाएंगे।
हैं?
हम ठंड में आएंगे।
जब भी मौका मिलेगा तब आ जाएंगे, है ना?
कान में नहीं बताना, कान में नहीं बताना, वीडियो में बताना।
अंकल, ਕਿੱਦਾਂ ਦਾ ਲੱਗਿਆ ਤੈਨੂੰ? अच्छा, मज़ा आ रहा है, है ना? ठीक है, चलो। हाँ जी।
जस्सू।
ओ मैडम।
जस्सू, ऊपर देखो, चलो बताओ कैसा लगा आपको यहाँ पे आके?
बोल।
उधर बता।
कैसा लग रहा है?
ਐਸਾ ਤਾਂ ਬਤਾਓ। ਅੱਛਾ ਦੱਸੋ ਇੱਥੇ ਕਿੱਦਾਂ ਲੱਗਿਆ ਤੁਹਾਨੂੰ? ਅੱਛਾ ਬੋਲਦੇ, ਮੈਨੂੰ ਬਹੁਤ ਅੱਛਾ ਲੱਗਿਆ, ਇੱਦਾਂ ਬੋਲਦੇ।
हैं? ਨਹੀਂ।
ਯਾਰ, ਬਹੁਤ ਹੀ ਸ਼ਾਈ ਗਰਲ।
ਹਾਂਜੀ ਜਸਕੀਰਤ, ਚੱਲਣਾ ਨਾਲ ਸਾਡੇ?
ਜਸ ਜਸ ਦੋਨੋਂ।
ਜਾਣਾ?
ਜਸਲੀਪ, ਜਸਕੀਰਤ।
ਨਾਲ ਜਾਣਾ?
ਹੈ ਨਾ?
ਨਹੀਂ।
ਚੱਲ ਚਲੀਏ।
ਚਲੋ ਠੀਕ ਹੈ, ਫਿਰ ਅਸੀਂ ਇੱਥੇ ਹੁਣ ਵਲੌਗ ਨੂੰ ਪੌਜ਼ ਕਰਦੇ ਹਾਂ, ਫਿਰ ਅੱਗੇ ਜਾ ਕੇ ਤੁਹਾਨੂੰ ਅਸੀਂ ਮਾਸੀ ਦੇ ਘਰ ਪਹੁੰਚ ਕੇ ਫਿਰ ਥੋੜਾ ਜਿਹਾ ਬਣਾ ਕੇ ਫਿਰ ਦਿਖਾਵਾਂਗੇ, ਠੀਕ ਹੈ?
Bye guys.
See you next vlog.
ਸਤਿ ਸ਼੍ਰੀ ਅਕਾਲ। ਮਾਸੜ ਜੀ ਉੱਥੇ ਸਾਹਮਣੇ ਬੈਠੇ ਆ, ਉਹ ਰਹਿ ਗਏ, ਅਸੀਂ ਉਹਨਾਂ ਨੂੰ ਉਹਨਾਂ ਦੀ ਵੀਡੀਓ ਬਣਾ ਕੇ ਆਉਂਦੇ ਆ। ਚਲਿਏ ਮਾਸੜ ਜੀ।
ਮੈਂ ਕਹਿੰਦਾ ਰਹਿ ਲਓ ਤੁਸੀਂ, ਨਹੀਂ ਜਾਣਾ ਜਾਣਾ।
ਇਹਨਾਂ ਨੂੰ ਵੀ ਲੈ ਚੱਲਦੇ ਆ ਨਾਲ। ਹਾਂਜੀ ਹਾਂਜੀ। ਹੋਰ ਸੁਣਾਓ?
ਬਹੁਤ ਵਧੀਆ।
ਠੀਕ ਠਾਕ। ਮੈਂ ਕਿਹਾ ਥੋੜੀ ਜਿਹੀ ਵੀਡੀਓ ਬਣਾ ਲਈਏ, ਹੈ ਕਿ ਨਹੀਂ? ਅੰਦਰ ਬਣਾ ਲਈ ਸਾਰਿਆਂ ਦੀ ਆਪਾਂ।
ਚਲੋ।
ਆਹ ਦੇਖੋ।
ਠੀਕ ਹੈ ਜੀ, ਠੀਕ ਹੈ ਜੀ।
ਬਾਏ ਬਾਏ ਕਰ ਦੋ ਸਾਰੇ ਜਾਣੇ।
Bye
bye bye.
ਮਾਨ ਸਾਰਾ ਲੈ ਲਿਆ।
ਚਲੋ ਜੀ, ਹੁਣ ਅਸੀਂ ਨੈਕਸਟ ਡੈਸਟੀਨੇਸ਼ਨ ਪਿੰਡ ਭਵਿਆਣਾ ਪਹੁੰਚ ਕੇ ਤੁਹਾਨੂੰ ਫਿਰ ਅੱਗੇ ਦਿਖਾਉਂਦੇ ਹਾਂ। ਆਹ ਦੇਖੋ।
यार, तेरे को खुद को आता।
ਇਹ ਹੈਗਾ ਕੁੱਪ। ਤੂੜੀ ਵਾਲਾ ਕੁੱਪ ਕਹਿੰਦੇ ਇਹਨੂੰ।
कि पीछे।
रोड से जब हम
ਬਾਕੀ ਚੀਜ਼ਾਂ ਛੱਡ, ਪੀਣੀ ਹੈ?
ਰਾਈਡ ਲੈਣਾ ਹੁਣ ਅਸੀਂ।
नहीं।
ਉਹ ਟਰੈਕਟਰ ਹੀ ਟਰੈਕਟਰ। ਪੀ ਲਓ, ਪੀਣੀ ਤੇ ਪੀ ਲਾਂਗੇ, ਤਾਂ ਕੀ ਹੈ ਯਾਰ, ਪ੍ਰਸ਼ਾਦ ਹੈ।
पी लेते हैं।
ਰਾਈਟ ਲੈਣਾ।
ਉਹ ਦੇਖੋ ਸਾਹਮਣੇ ਛਬੀਲ ਲੱਗੀ ਹੈ ਇੱਥੇ ਨਾ, ਕਤੀਰਾ ਗੂੰਦ ਪਾ ਕੇ ਛਬੀਲ ਬਣਾਉਂਦੇ।
ਆ ਜਾ ਵੀ, ਆ ਗਈ।
ਲੈ ਕੇ ਆਏ ਆ ਕੁਛ।
ਲੋ ਜੀ, ਛਬੀਲ ਲਾ ਲਓ।
ਪੀ ਲੋ ਛੱਪੀ।
ਛਬੀਲ ਲਾ ਲਓ ਜੀ ਬਾਜੀ। Thank you. ਲੈ ਆ ਲੈ ਬਈ ਫੜ।
ਕਿਹੜੇ ਕਿਹੜੇ ਫਲੇਵਰ ਪਾਉਂਦੇ?
ये चावल।
ਦੇਖੋ ਨਜ਼ਾਰੇ, ਦੇਖੋ ਨਜ਼ਾਰੇ।
ਝੋਨਾ ਲੱਗਣਾ, ਝੋਨਾ।
ਦਿਖਾ तो नजर ही नहीं आ रहा है।
तो मोड़ने दे।
ਦੇਖੋ ready.
Hello mummy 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 भी गए।
ਝੋਲਾ।
Wow, very dangerous.
क्या
Wow, very dangerous.
ਦਿਖ ਰਹਾ ਹੈ।
Dangerous?
उधर कुछ बिल्डिंग बन रही है।
पहुंच गए अभी सुबह। Wow, very dangerous. खोराक
ਚਲੋ ਮੋੜੋ ਫਿਰ।
ऐसा नहीं।
अब दिक्कत नहीं मेरे
हली बात कर।
यहाँ राइट अज्जू
हाँ, right right,
नहीं बात करनी ना मुझे।
Ajju कह रहे हैं जी जी
ਦੇਖ ਕੇ
yes yes right,
ऐसे नहीं बोलते, बात करो।
ਖੱਡਾ ਹੈ ਅੱਗੇ।
मुझे ब्लॉग बनाना है, मैं ब्लॉग बनाऊं।
ऐ खेत ने भी खेत है।
yes. ਲਓ ਜੀ, ਅਸੀਂ ਪਹੁੰਚ ਗਏ ਹਾਂ ਮਾਸੀ ਦੇ ਘਰ, ਐਂਟਰ ਕਰ ਰਹੇ ਹਾਂ।
ये माची का घर है, सामने कुछ और दिखा।
ਲਓ ਜੀ, ਪਹੁੰਚ ਗਏ। ਲੈ ਜਾ ਅੱਗੇ, ਲੈ ਜਾ, ਲੈ ਚੱਲ ਅੱਗੇ ਹੋਰ। ਸਾਡੇ ਮਾਸੀ ਦਾ ਘਰ ਆ ਗਿਆ ਹੈ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ, ਠੀਕ ਹੈ?
ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕਿੱਦਾਂ, ਠੀਕ ਹੋ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਚਲੋ ਚਲੋ ਚਲੋ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਠੀਕ ਹੈ, ਵਧੀਆ।
ਓਏ ਕੁੜੀਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਹੋ ਗਈ ਹੈ, ਹੁਣ ਅਸੀਂ ਵਾਪਸ ਦਿੱਲੀ ਵਾਸਤੇ ਨਿਕਲਣ ਲੱਗੇ ਹਾਂ ਤੇ ਮਾਸੀ ਨੂੰ ਮਿਲ ਕੇ ਤਾਂ ਅਸੀਂ ਨਿਕਲ ਰਹੇ ਹਾਂ। ਠੀਕ ਹੈ ਮਾਸੀ ਜੀ, ਫਿਰ ਮਿਲਦੇ ਹਾਂ।
ਠੀਕ।
ਓਕੇ। ਚਲੋ ਮਾਸੜ ਜੀ,
ਮਾਸੜ ਜੀ ਯਾਰ ਅਰੇ ਚੱਲ ਗਿਆ ਹੁਣ।
ਹਾਂਜੀ ਚਲਿਏ, ਚਲੋ
ਐਸੇ ਮਾਸਟਰ ਜੀ
ਚਲੋ। ਆਹ, ਬੱਚੇ ਬੈਠ ਗਏ ਆ ਵਿੱਚ।
ਸਿਆਲਾਂ 'ਚ ਫਿਰ ਮਿਲਦੇ ਆ
ਹਾਂ, ਫਿਰ ਆਵਾਂਗੇ,
ਨਵੇਂ ਨਵੇਂ ਜੋਸ਼ ਨਾਲ, ਸਿਆਲਾਂ 'ਚ ਫਿਰ ਮਿਲਦੇ ਆ, ਠੰਡੇ ਮੌਸਮ 'ਚ ਆਵਾਂਗੇ ਹੁਣ।
ਠੰਡੇ ਮੌਸਮ ਚ ਆਵਾਂਗੇ ਦੁਬਾਰਾ।
ਆ ਪਿੱਛੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚਲੋ।
ਚਲੋ ਜੀ।
ਅੱਛਾ ਮਾਸੀ, ਸਤਿ ਸ਼੍ਰੀ ਅਕਾਲ।
ਚਲੋ ਬਾਏ।
ਮਿਲਦੇ ਆ ਸੈਲਾਂ 'ਚ।
ਜ਼ਰੂਰ ਜ਼ਰੂਰ।
ਚਲੋ।
इसमें तो मैं अपना फेवरेट कलर करूंगा।
बेटा, कोई बात नहीं।
ਕੀ?
ਫੋਨ ਆਇਆ ਨਾ, ਅਮਨ ਦੀਦੀ ਹੋਰ ਵੀ ਚੱਲੇ ਗਏ।
ਹੂੰ ਹਾਂ, ਹੁੰਦਾ ਹੈ।
ਉਹ ਹਰ ਹਰ ਵਾਰੀ ਹੁੰਦਾ ਹੈ।
ਚਲੋ ਠੀਕ ਹੈ।
ਅੱਛਾ ਮਾਸੀ ਜੀ, ਸਤਿ ਸ਼੍ਰੀ ਅਕਾਲ।
ਚਲੋ ਓਕੇ, ਬਾਏ ਕਰ ਦੇ, ਬਾਏ ਕਰ, ਬਾਏ ਬਾਏ।
Right left.
Left.
रोटी में आर हटा।